ਸਟੇਸ਼ਨ ਮਾਸਟਰ ਤੇ ਇਹਦਾ ਤਾਂ ਤਾਲੁਕਾਤ ਹੈ ਹੀ ਨਹੀਂ ਜੀ ਬਿਲਕੁਲ ਵੀ। ਸਟੇਸ਼ਨ ਮਾਸਟਰ ਤੋਂ ਚਲੋ ਪ੍ਰਮੋਟ ਹੁੰਦੇ ਹੁੰਦੇ ਆ ਗਏ, ਪਰ ਇੱਧਰ ਨੂੰ ਤੁਸੀਂ ਆ ਜਾਣਾ, ਉਹ ਜੌਬ ਨੂੰ ਛੱਡਣਾ। ਪਹਿਲਾਂ ਤਾਂ ਇਹ ਦੱਸੋ ਵੀ ਸਟੇਸ਼ਨ ਮਾਸਟਰ ਦੀ ਕਿਵੇਂ ਜੌਬ ਤੁਸੀਂ ਕਰਨੀ ਚਾਹੀ ਜੀ? ਤੁਹਾਡਾ ਨਿਸ਼ਚਾ ਸੀ ਵੀ ਮੈਂ ਬਣਨਾ ਹੀ ਬਣਨਾ ਇਹ ਚੀਜ਼, ਮੈਂ ਸਿਵਲ ਸਰਵਿਸਿਜ਼ ਦੇ ਵਿੱਚ ਜਾ ਕੇ ਉਸ ਤਿਆਰੀ ਨੂੰ ਕਰਕੇ ਮੈਂ ਇਹ ਟਾਰਗੇਟ ਕਰਨਾ ਚਾਹੀਏ, ਕਿਉਂਕਿ ਉਹ ਰਿਸਕ ਵੀ ਬਹੁਤ ਸੀ ਵੱਡਾ ਵੀ ਇੱਕ ਜੌਬ ਛੱਡਣੀ ਜੀ, ਉਸ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਤਾਂ ਨਹੀਂ ਮਹਿਸੂਸ ਹੋਇਆ ਵੀ ਯਾਰ ਪੈਰਾਂ ਤੇ ਕੁਹਾੜੀ ਮਾਰਨੇ ਵਾਲਾ ਕੰਮ ਹੈ ਜੀ? ਅੱਛਾ ਜੀ।
ਉਦੋਂ ਮੈਨੂੰ ਇੱਕ ਮੇਰੇ ਫਰੈਂਡ ਦਾ ਫੋਨ ਆਇਆ ਦਿੱਲੀ ਤੋਂ ਕਿ ਅੱਜ ਰਿਜ਼ਲਟ ਆ ਗਿਆ UPSC ਦਾ।
ਹਾਂਜੀ।
ਤੇ ਉਹਨੇ ਮੈਨੂੰ ਦੱਸਿਆ ਕਿ ਤੇਰੀ 220 ਰੈਂਕ ਆਈ ਹੈ। ਬਟ ਜਦੋਂ ਰਿਜ਼ਲਟ ਦੇਖਿਆ ਤਾਂ ਮੈਨੂੰ ਹੌਸਲਾ ਹੋਇਆ। ਫਿਰ ਮੈਂ ਸਭ ਤੋਂ ਪਹਿਲਾਂ ਆਪਣੀ ਮਦਰ ਨੂੰ ਫੋਨ ਕੀਤਾ, ਉਹਨਾਂ ਨੂੰ ਦੱਸਿਆ ਕਿ ਹਾਂ, ਮੇਰਾ ਸਿਲੈਕਸ਼ਨ ਹੋ ਗਿਆ ਹੈਗਾ ਔਰ ਮੋਸਟ ਪ੍ਰੋਬੇਬਲੀ ਮੈਨੂੰ ਜਿਹੜਾ ਹੈਗਾ IPS ਮਿਲੂਗੀ।
ਮੈਨੂੰ ਇਹ ਵੀ ਪਤਾ ਲੱਗਿਆ ਕਹਿੰਦੇ ਪਿਛੋਕੜ ਤੁਹਾਡਾ ਪਾਕਿਸਤਾਨ ਤੋਂ ਹੈ ਜੀ, ਤੁਹਾਡੇ ਪੁਰਖਿਆਂ ਦਾ ਜੀ।
ਹਾਂਜੀ, ਮੇਰੇ ਪਰਦਾਦਾ ਜੀ ਜਿਹੜੇ 47 ਦੇ ਅਰਾਊਂਡ ਸ਼ਿਫਟ ਕੀਤੇ ਸੀਗੇ ਇੱਥੋਂ ਯੂਪੀ ਸਾਈਡ, ਉਹਨਾਂ ਦਾ ਬਿਜ਼ਨਸ ਸੀਗਾ, ਕੱਪੜੇ ਦਾ ਵਪਾਰ ਸੀਗਾ ਉਹਨਾਂ ਦਾ।
ਨੀਂਦ ਵਧੀਆ ਆ ਜਾਂਦੀ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ ਜੀ।
ਜਦੋਂ ਪ੍ਰੈਸ਼ਰ ਹੁੰਦਾ ਹੈ ਕਈ ਵਾਰੀ, ਜਦੋਂ ਵੱਡੀ ਡਿਊਟੀ ਹੁੰਦੀ ਹੈ, ਉਦੋਂ ਥੋੜ੍ਹਾ ਜਿਹਾ ਨੀਂਦਰ ਉੱਡ ਜਾਂਦੀ ਹੈ, because ਇੱਕ ਧਰਨਾ ਵੀ ਲੱਗ ਜਾਵੇ ਤੇ ਲੋਕੀ ਪਰੇਸ਼ਾਨ ਹੁੰਦੇ ਨੇ, ਔਰ ਜਦੋਂ ਲੋਕੀ ਪਰੇਸ਼ਾਨ ਹੁੰਦੇ ਨੇ ਤੇ ਸਾਡੇ ਮਾਈਂਡ ਤੇ ਸਟ੍ਰੈਸ ਆਉਂਦਾ ਹੈਗਾ ਕਿ ਹਾਂ, ਇਹ ਚੀਜ਼ ਜਿਹੜੀ ਹੋ ਰਹੀ ਹੈ ਇਹ ਗਲਤ ਹੋ ਰਹੀ ਹੈ ਔਰ ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਪਾਰਟੀ ਹੈਗੇ ਆ।
ਤੇ ਜਿਵੇਂ ਤੁਸੀਂ ਇੱਥੇ ਮੈਂ ਦੇਖਿਆ ਜੀ, ਜਿੰਨੇ ਵੀ ਧਾਰਮਿਕ ਸਮਾਗਮ ਹੁੰਦੇ ਆ ਜੀ, ਉੱਥੇ ਤੁਸੀਂ ਜਾਂਦੇ ਹੋ ਬੜੇ ਚਾਅ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਉੱਥੇ ਤੁਸੀਂ ਜਾਂਦੇ ਹੋ। ਤਾਂ ਇਸ ਤੋਂ ਇਸ ਤਰ੍ਹਾਂ ਲੱਗਦਾ ਵੀ ਜਿਹੜੇ ਤੁਹਾਡੇ ਪਰਿਵਾਰ ਦਾ ਮਾਹੌਲ ਹੈ ਜੀ, ਉਹ ਕਾਫੀ ਧਾਰਮਿਕ ਹੈ। ਜਿਹੜੇ ਪਿਤਾ ਜੀ ਤੁਹਾਡੇ ਜੀ, ਉਹ ਧਾਰਮਿਕ ਖਿਆਲਾਂ ਦੇ ਨੇ ਜੀ।
ਸਾਡੇ ਮਦਰ ਫਾਦਰ ਜਿਹੜੇ ਹੈਗੇ ਨੇ ਉਹ ਡੇਲੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਹੈਗੇ ਨੇ, ਮਤਲਬ ਮਹੀਨੇ ਦੇ ਵਿੱਚ ਸਮਝ ਲਓ ਇੱਕ ਜਿਹੜਾ ਹੈਗਾ ਉਹ ਸਹਿਜ ਪਾਠ ਦਾ ਭੋਗ ਪਾਉਂਦੇ ਹੀ ਪਾਉਂਦੇ ਹੈਗੇ ਨੇ।
ਕੋਈ ਅਜਿਹੀ ਘਟਨਾ ਜਿਹਨੇ ਤੁਹਾਨੂੰ ਬਹੁਤ ਝੰਜੋੜਿਆ ਹੋਵੇ ਜਾਂ ਹੁਣ ਤੱਕ ਤੁਹਾਨੂੰ ਨਹੀਂ ਭੁੱਲਦੀ ਜੀ ਉਹ?
ਬਿਲਕੁਲ, ਮੈਨੂੰ ਯਾਦ ਹੈ ਜਦੋਂ ਮੈਂ ਪਠਾਨਕੋਟ SSP ਸੀਗਾ, ਉਦੋਂ ਇੱਕ ਮਾਰਨਿੰਗ ਮੈਂ ਸਵੇਰੇ 5 ਵਜੇ ਦੇ ਕਰੀਬ ਜਿਹੜਾ ਮੈਨੂੰ SHO ਦਾ ਫੋਨ ਆਇਆ ਤੇ ਕਾਲੇ ਕੱਛਿਆਂ ਨੇ ਘਰ ਦੇ ਜਿਹੜਾ ਹੈਗਾ ਅਟੈਕ ਕਰਤਾ ਸੀਗਾ।
ਹਾਂਜੀ।
ਉਹਦੇ ਵਿੱਚ ਮੌਕੇ ਤੇ ਇੱਕ ਬੰਦੇ ਦੀ ਡੈਥ ਹੋ ਗਈ ਸੀਗੀ।
ਅੱਛਾ
ਉਸ ਤੋਂ ਇਲਾਵਾ ਮੈਂ ਇੱਕ ਇੱਥੇ ਕੇਸ ਦੇਖਿਆ ਸੀਗਾ ਰੋਪੜ ਵਿੱਚ, ਜਿਹਦੇ ਵਿੱਚ 3 ਮਰਡਰ ਸਾਡੇ ਇੱਥੇ ਹੋ ਗਏ ਸੀਗੇ।
ਜੀ,
ਆਲਮੋਸਟ ਹਰ 3 ਮਹੀਨਿਆਂ ਤੇ ਇੱਕ ਮਰਡਰ ਹੋ ਰਿਹਾ ਸੀਗਾ। ਤੁਸੀਂ ਦੇਖਿਆ ਵੀ ਹੋਣਾ, ਸਾਈਕੋ ਕਿਲਰ ਕਰਕੇ ਇੱਕ ਸਟੋਰੀ ਚੱਲੀ ਸੀਗੀ। 11 ਵਾਰਦਾਤਾਂ ਉਹ ਬੰਦੇ ਨੇ ਮੰਨੀਆਂ, ਜਿਹਦੇ ਚੋਂ 10 ਜਿਹੜੀ ਮਰਡਰ ਦੀ ਵਾਰਦਾਤਾਂ ਸੀਗੀਆਂ।
ਉਹਨੂੰ ਐਵੇਂ ਦਾ ਕੀ ਸਾਈਕੋ ਸੀ ਜੀ, ਮਤਲਬ ਕਿ ਉਹ ਬੰਦਾ ਹੀ ਮਾਰ ਜਾਂਦਾ ਜੀ?
ਬੇਸਿਕਲੀ ਸੈਕਸ਼ੂਅਲ ਵਰਕਰ ਸੀਗਾ ਔਰ ਜਿਹੜੇ ਬੰਦੇ ਜਿਹੜੇ ਟਰੱਕ ਵਗੈਰਾ ਤੇ ਜਾਂ ਹੋਰ ਦੂਜਿਆਂ ਤੇ ਕੰਮ ਕਰਦੇ ਹੈਗੇ ਨੇ, ਉਹਨਾਂ ਨੂੰ ਇਹ ਲੁਭਾ ਕਰਕੇ ਉਹਨਾਂ ਦੇ ਨਾਲ ਚਲਾ ਜਾਂਦਾ ਸੀਗਾ ਪੈਸਿਆਂ ਵਾਸਤੇ।
ਅੱਛਾ, ਉਸੇ ਟਾਈਮ ਮਾਰ ਦਿੰਦਾ ਸੀ ਜਾਂ ਬਾਅਦ ਦੇ ਕੁਛ?
ਔਰ ਇੱਕ ਗਲੇ 'ਚ ਨਹੀਂ ਨਹੀਂ, ਬਿਲਕੁਲ ਨਾਲ ਦੇ ਨਾਲ ਹੀ। ਮੰਨ ਲਓ ਉੱਥੇ ਕੋਈ ਲੜਾਈ ਝਗੜਾ ਹੋ ਗਿਆ ਆਪਸ ਵਿੱਚ ਪੈਸਿਆਂ ਨੂੰ ਲੈ ਕਰਕੇ, ਤੇ ਇਹਨੇ ਗਲੇ 'ਚ ਇੱਕ ਪਰਨਾ ਪਾਇਆ ਹੁੰਦਾ ਸੀ, ਉਹ ਪਰਨੇ ਦੇ ਨਾਲ ਹੀ ਗਲ ਘੋਟ ਕੇ ਮਾਰ ਦਿੰਦਾ ਸੀ।
ਕਿਉਂਕਿ ਨਿਰੰਕਾਰੀ ਭਵਨ ਦੇ ਕੋਲ ਵੀ ਉਹ ਲਾਸ਼ ਮਿਲੀ ਸੀ ਫੌਜੀ ਦੀ ਜੀ ਇੱਕ ਦੀ, ਉਹਦੀ ਪਿੱਠ ਤੇ ਵੀ ਕੁਝ ਲਿਖਿਆ ਹੋਇਆ ਸੀ ਜੀ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਡਾਟ ਤੇ ਤੁਸੀਂ ਕੀਤਾ। ਹਾਂਜੀ ਹਾਂਜੀ, ਉਹ ਕੇਸ ਵੀ ਇਹਨੇ ਕੀਤਾ ਸੀਗਾ ਜਿਹੜਾ ਬੜੇ ਪਿੰਡ ਸਾਡੀ ਇੱਕ ਡੈੱਡ ਬੋਡੀ ਮਿਲੀ ਸੀਗੀ ਅਪ੍ਰੈਲ ਮਹੀਨੇ ਵਿੱਚ 2024, ਉਹ ਵੀ ਕੇਸ ਇਹਨੇ ਕੀਤਾ ਸੀ।
ਬਹੁਤ ਨੌਜਵਾਨ ਸਾਨੂੰ ਵੀ ਫੋਨ ਕਰ ਲੈਂਦੇ ਵੀ ਬਾਈ ਯਾਰ ਤੁਸੀਂ ਪੱਤਰਕਾਰੀ ਕਰਦੇ ਹੋ, ਤੁਹਾਡੇ ਲਿੰਕ ਆ ਲੀਡਰਾਂ ਨਾਲ ਵੀ ਆ, ਵੀ ਹੁਣ ਭਰਤੀ ਆਉਣੀ ਹੈ ਜੀ ਪੁਲਿਸ ਦੀ, ਵੀ ਸਾਡਾ ਕਰਵਾ ਦਿਓ। ਹਾਲਾਂਕਿ ਸਿਪਾਹੀ ਦੀ ਪੋਸਟ ਹੁੰਦੀ ਹੈ ਜੀ ਉਹ, ਤੇ ਉਹ 50-50 ਲੱਖ ਰੁਪਏ ਚੱਕੀ ਫਿਰਦੇ। ਉਹਨਾਂ ਨੂੰ ਇਹੀ ਲੱਗਦਾ ਜੀ ਵੀ ਇਹਦੇ ਵਿੱਚ ਉੱਪਰ ਤੋਂ ਕਮਾਈ ਬਹੁਤ ਹੈ ਜੀ।
ਤੇ ਜਿਹੜਾ ਵੀ ਬੰਦਾ ਤੁਹਾਨੂੰ ਕਹਿੰਦਾ ਹੈ ਕਿ ਆਪਾਂ ਤੈਨੂੰ ਪੈਸੇ ਲੈ ਕਰਕੇ ਭਰਤੀ ਕਰਾ ਦਿਆਂਗੇ, ਉਹ ਗਲਤ ਕਹਿ ਰਿਹਾ ਹੈ, ਉਹ ਤੁਹਾਨੂੰ ਵਰਗਲਾ ਰਿਹਾ ਹੈਗਾ। ਆਪਣੇ ਕੀਮਤੀ ਪੈਸੇ, ਆਪਣੇ ਮਿਹਨਤ ਦੀ ਕਮਾਈ ਦੇ ਪੈਸੇ ਇਹ ਸੌਦਾਗਰਾਂ ਨੂੰ ਨਾ ਦਿਓ ਤੁਸੀਂ।
ਹੁਣ ਤੁਸੀਂ ਪਹਿਲਾਂ ਦੱਸਿਆ ਜੀ ਤੁਹਾਡਾ ਪਿਛੋਕੜ ਯੂਪੀ ਤੋਂ ਹੈ ਜੀ। ਪਿੱਛੇ ਇੱਕ ਪ੍ਰਵਾਸੀਆਂ ਦੇ ਮੁੱਦੇ ਦੇ ਉੱਤੇ ਬਹੁਤ ਵੱਡਾ ਉਹ ਹੋਇਆ ਜੀ।
ਮੈਂ ਕਹਿੰਦਾ ਹੈਗਾ ਕਿ ਸਾਰਿਆਂ ਦਾ ਜਿਹੜਾ ਹੈਗਾ ਇੱਕ ਰਾਈਟ ਹੈ ਹਰ ਜਗ੍ਹਾ ਤੇ ਜਾਣ ਦਾ। ਅਸੀਂ ਵੀ ਪੰਜਾਬੀ ਵੀ ਬਥੇਰੀ ਥਾਵਾਂ ਤੇ ਵਸੇ ਹੋਏ ਹਾਂ। ਜਿਹੜੇ ਬਾਹਰੋਂ ਸਾਡੇ ਭੈਣ ਭਰਾ ਇੱਥੇ ਕੰਮ ਕਰਨ ਆਉਂਦੇ ਨੇ, ਉਹ ਵੀ ਕਿਸੇ ਮਜਬੂਰੀ ਵਜੋਂ ਹੀ ਇੱਥੇ ਆਉਂਦੇ ਹੈਗੇ ਨੇ। ਕੋਈ ਖੁਸ਼ ਹੋ ਕਰਕੇ ਆਪਣਾ ਘਰ ਨਹੀਂ ਛੱਡਦਾ।
ਕਈ ਕਈ ਲੋਕ ਆਉਂਦੇ ਜੀ, ਸਾਡੇ ਕੋਲ ਆ ਜਾਂਦੇ ਵੀ ਅਸੀਂ ਜੀ ਆਹ ਪਰੇਸ਼ਾਨੀ ਆ ਬਾਈ, ਅਸੀਂ ਪੁਲਿਸ ਕੋਲ ਬਹੁਤ ਕੰਪਲੇਂਟ ਦੇ ਲਈਆਂ, ਅਸੀਂ ਤਾਂ SSP ਦਫ਼ਤਰ ਵੀ ਜਾ ਆਏ ਜੀ, ਉੱਥੇ ਵੀ ਸਾਡਾ ਮਸਲਾ ਹੱਲ ਨਹੀਂ ਹੋਇਆ। ਹੁਣ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਬਹੁਤ ਇਮਾਨਦਾਰੀ ਦੇ ਤੌਰ ਤੇ ਵੀ ਦੇਖਣਾ ਜੀ, ਬਹੁਤ ਸਾਰੇ ਲੋਕਾਂ ਨੇ ਇਹ ਵੀ ਦੇਖਣਾ ਵੀ ਅਸੀਂ ਤਾਂ ਇਹੀ ਸਰ ਸੀਗੇ ਉੱਥੇ ਬੈਠੇ, ਅਸੀਂ ਗਏ ਸੀ, ਸਾਡੀ ਸੁਣਵਾਈ ਨਹੀਂ ਹੋਈ ਜੀ।
ਮੈਂ ਤਾਂ ਦੇਖੋ ਇਹੀ ਕਹਿਣਾ ਹੁੰਦਾ ਕਿ ਸਾਡੇ ਕੋਲ ਅਗਰ ਦੋ ਪਾਰਟੀਆਂ ਆ ਰਹੀਆਂ ਨੇ, ਇੱਕ ਸਹੀ ਹੋਊਗੀ, ਇੱਕ ਗਲਤ ਹੋਊਗੀ।
ਹਾਂਜੀ ਹਾਂ।
ਔਰ ਦੋਨੋਂ ਚਾਹੁੰਦੇ ਨੇ ਕਿ ਉਹਨਾਂ ਦਾ ਚੰਗਾ ਹੋ ਜਾਵੇ ਤੇ ਇੱਕ ਨੇ ਤੇ ਨਾਰਾਜ਼ ਜਾਣਾ ਹੀ ਜਾਣਾ ਹੈਗਾ।
ਕਈ ਵਾਰ ਕੋਈ ਧਰਨਾ ਹੁੰਦਾ ਜੀ, ਉੱਥੇ ਲਾਠੀ ਚਾਰਜ ਕਰਨਾ ਪੈਂਦਾ ਹੈ ਪੁਲਿਸ ਨੂੰ, ਬਹੁਤ ਥਾਵਾਂ ਦੇ ਉੱਤੇ ਅਸੀਂ ਦੇਖਿਆ ਜੀ। ਤਾਂ ਉਹ ਉਸ ਸਿਚੁਏਸ਼ਨ ਦੇ ਵਿੱਚ ਤੁਸੀਂ ਕਿਸ ਹੱਕ ਦੇ ਵਿੱਚ ਹੁੰਦੇ ਹੋ ਜੀ?